ਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ, ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਬਰਨਾਲਾ ਜੀ, ਤੇ ਬਾਕੀ ਸਿਰੇ ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ ਹੈ ਜੀ।
ਮਨਪ੍ਰੀਤ, ਤੇ ਮੋਬਾਈਲ ਨੰਬਰ ਜੀ?
98727 92341।
ਠੀਕ ਹੈ ਜੀ, ਤੇ ਪਿੰਡ?
ਚੁੰਗਾ ਵੀਰੇ।
ਚੁੰਗਾ ਜੀ, ਤੇ ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਤੇ ਆ HMT ਬਾਰੇ ਦਿਓ ਜਾਣਕਾਰੀ, ਤੇ ਬਾਕੀ ਸਿਰੇ ਇਹ ਇੱਥੇ ਮੰਡੀ ਤੋਂ ਬਿਨਾਂ ਆਪਣੇ ਕੋਲ ਘਰੇ ਹੀ ਹੁੰਦਾ ਬਾਈ ਟਰੈਕਟਰ?
ਘਰੇ ਵੀ ਹੁੰਦਾ, ਇੱਥੇ ਵੀ।
ਠੀਕ ਹੈ ਜੀ, ਤੇ ਜਾਂ ਇੱਥੇ ਮੰਡੀ ਤੇ ਤਾਂ ਲਾ ਲਓ ਆਉਣੀ ਹੈਗੇ। ਤੇ ਇੱਧਰ ਹੈਗਾ ਜੀ HMT 2511, 2511 ਜੀ। ਮਾਡਲ ਕਿਹੜਾ ਬਾਈ ਇਹ?
87 ਹੈ ਵੀਰੇ।
87 ਮਾਡਲ ਹੈ ਜੀ। ਦੇਖ ਸਕਦੇ ਹੋ, ਜੌਂਡੀਅਰ ਵਾਲਾ ਰੰਗ ਕਰਿਆ ਟਰੈਕਟਰ ਦੇ ਜੀ। ਦੇਖ ਸਕਦੇ ਹੋ ਜੀ, ਟਰੈਕਟਰ ਦਾ ਇੰਜਨ ਗੇਅਰ ਦਾ ਕਿਵੇਂ ਆ ਬਾਈ ਟਰੈਕਟਰ?
ਚੰਗਾ ਵੀਰੇ, ਬਹੁਤ ਚੰਗਾ।
ਪੂਰਾ ਚੰਗਾ ਟਰੈਕਟਰ ਹੈ ਜੀ। ਟਾਇਰ ਹੈਗੇ ਆ ਟਰੈਕਟਰ ਦੇ 25 ਤੋਂ 30 ਪੈਸੇ, ਦੇਖ ਸਕਦੇ ਹੋ। ਟਰੈਕਟਰ ਤਿਆਰ ਕਰਿਆ ਹੋਇਆ ਟਰੈਕਟਰ ਹੈ ਜੀ, ਸੈਲਫ ਸਟਾਰਟ ਵੀ ਹੈ ਤੇ ਪੁਲੀ ਤੇ ਵੀ ਹੈ ਬਾਈ। ਬਾਈ ਨੇ ਲਾਈਟਾਂ ਲੂਟਾਂ ਦੇਖੋ ਵਿੱਚ ਕਰਾਈਆਂ ਹੋਈਆਂ ਜੀ। ਜਗਦੀਆਂ ਬਾਈ ਆ ਬਿਜਲੀਆਂ ਲਾਈਟਾਂ ਵੀ? ਬਿਜਲੀਆਂ ਲਾਈਟਾਂ ਵੀ ਜਗਦੀਆਂ। ਤੇ ਰੇਟ ਕੀ ਆ ਬਾਈ ਟਰੈਕਟਰ ਦਾ?
ਰੇਟ 85,000 ਹੈ।
ਪੁਲੀ ਦੇਖ ਤੇ।
85,000 ਰੁਪਿਆ। ਦੇਖੋ ਜੀ, ਸਾਈਡ ਤੇ ਪੂਰੀ ਪੂਰੀ ਟੰਗੀ ਟੁੰਗੀ ਦੀ ਹੈ ਜੀ। 85,000 ਰੁਪਿਆ ਡਿਮਾਂਡ ਹੈ, ਤੇ ਦੇਣਾ ਕਿੰਨੇ ਦਾ ਬਾਈ ਮੌਕੇ ਤੇ ਆਪਾਂ?
80,000 ਦਾ ਦੇ ਦਾਂਗੇ।
80,000 ਦਾ ਟਰੈਕਟਰ ਦੇ ਦਿਆਂਗੇ ਬਾਈ ਕਹਿੰਦਾ, ਦੇਖ ਸਕਦੇ ਹੋ। ਤੇ ਹੁਣ ਬਾਈ ਉਹ ਪੁਲੀ ਦਾ ਨਾਲ ਟੰਗੀ ਆ, ਸੈਲਫ ਤੇ ਸਟਾਰਟ ਹੁੰਦਾ ਹੈ?
ਹਾਂ, ਚਾਰਜ ਕਰਨ ਵਾਲੀ।
ਅੱਛਾ, ਚਾਰਜ ਕਰਨ ਵਾਲੀ ਹੈ। ਉਹ ਸੈਲਫ ਚੱਕੂਗਾ ਇੱਕ ਅੱਧੀ ਤਾਂ? ਬੈਟਰੀ ਹੈਗੀ ਆ ਬਾਈ, ਚਾਰਜ ਕਰਕੇ ਚੱਕੂ ਬਾਈ। ਸੈਲਫ ਸਟਾਰਟ ਜੀ ਟਰੈਕਟਰ ਦੇਖ ਸਕਦੇ ਹੋ। ਇੰਜਨ ਗੇਅਰ ਦਾ ਓਕੇ ਆ ਜਮਾ? ਇੰਜਨ ਗੇਅਰ ਦਾ ਓਕੇ ਆ ਜੀ। ਤੇ ਦੇਖ ਸਕਦੇ ਹੋ ਟਰੈਕਟਰ ਤੇ ਨਾਲ ਨਾਲ ਇੱਧਰ ਆ ਬਾਈ ਕੋਲੇ ਟਰਾਲੀ ਜੀ। ਇੱਧਰ ਆ ਟਰਾਲੀ ਦੇਖ ਸਕਦੇ ਹੋ, ਬਿਨਾਂ ਜੈਕ ਵਾਲੀ ਟਰਾਲੀ ਹੈ ਜੀ। 11 ਫੁੱਟੀ ਆ ਬਾਈ ਇਹ? 11 ਫੁੱਟੀ ਟਰਾਲੀ ਹੈ ਜੀ, 11 6 ਦੇਖ ਸਕਦੇ ਹੋ ਜੀ। ਵਿੱਚੋਂ ਚਾਦਰ ਵਗੈਰਾ ਦੇਖ ਸਕਦੇ ਹੋ ਜੀ। ਕੋਈ ਟਾਕੀ ਵਗੈਰਾ ਹੈ ਨਹੀਂ ਥੱਲੜ ਦੀ ਚਾਦਰ ਤੇ ਬਾਈ?
ਟਾਕੀ ਨਹੀਂ ਵੀਰੇ, ਡਾਲਾ ਜਿਹਾ ਖਰਾਬ ਆ ਜੀ।
ਡਾਲਾ ਤਾਂ ਜ਼ਰੂਰ ਆ, ਥੱਲੜ ਦਾ ਫਰਸ਼ ਦਾ ਸਾਫ਼ ਹੈ?
ਪੂਰਾ ਸਾਫ਼ ਆ।
ਸਾਫ਼ ਹੈ ਜੀ, ਦੇਖ ਸਕਦੇ ਹੋ। ਬਾਕੀ ਸਿਰੇ ਸਾਈਡ ਤੋਂ ਚੈੱਕ ਕਰ ਸਕਦੇ ਹੋ ਜੀ, ਪੂਰੀ ਭਾਰੀ ਟਰਾਲੀ ਹੈ ਜੀ। ਤੇ ਇਹਦੀ ਡਿਮਾਂਡ ਕੀ ਆ ਬਾਈ?
85,000 ਆ ਵੀਰੇ।
85,000 ਦੇਖ ਸਕਦੇ ਹੋ ਜੀ। ਹਿੱਸਾ ਕੈ ਇੰਚੀ ਆ ਬਾਈ ਇਹਦਾ? 5 ਇੰਚੀ ਹਿੱਸਾ ਜੀ, ਦੇਖ ਸਕਦੇ ਹੋ। 85,000 ਰੁਪਿਆ ਡਿਮਾਂਡ ਹੈ, ਤੇ ਬਾਕੀ ਸਿਰੇ ਮੌਕੇ ਤੇ ਦੇਣੀ ਕਿੰਨੇ ਦੀ ਆ ਬਾਈ ਆਪਾਂ?
80,000 ਦੀ ਹੋ।
80,000 ਦੀ ਟਰਾਲੀ ਹੋ ਜੂ ਜੀ, ਦੇਖ ਸਕਦੇ ਹੋ। 80,000 ਦਾ ਹੀ ਟਰੈਕਟਰ ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਜੋੜੇ ਚੋਂ ਆਪਾਂ ਮਾਣ ਤਾਣ ਵੀ ਕਰ ਦਿਆਂਗੇ ਬਾਈ।
ਹਾਂ, ਮਾਣ ਤਾਣ।
ਮਾਣ ਤਾਣ ਵੀ ਬਾਈ ਕਰ ਦਿਆਂਗੇ ਜੋੜੇ ਚੋਂ, ਜੇ ਕਿਸੇ ਨੇ ਟਰੈਕਟਰ ਤੇ ਟਰਾਲੀ ਦੋਵੇਂ ਚੀਜ਼ਾਂ ਹੀ ਲੈਣੀਆਂ। ਦੇਖ ਸਕਦੇ ਹੋ, ਪੂਰੀ ਚੰਗੀ ਟਰਾਲੀ ਹੈ। ਜੇ ਕਿਸੇ ਵੀਰ ਨੇ ਲੈਣੀ ਆ ਬਾਈ, ਆਪਦਾ ਲਿਫਟ ਲੁਫਟ ਵੀ ਲਵਾ ਸਕਦੇ ਹੋ। 80,000 ਰੁਪਏ ਦੀ ਟਰਾਲੀ ਹੈ। ਤੇ ਬਾਕੀ ਸਿਰੇ ਬਾਈ ਮੋਬਾਈਲ ਨੰਬਰ ਦੁਬਾਰੇ ਫੇਰ ਬੋਲੀਂ।
98727।
ਹਾਂਜੀ।
92341।
ਤੇ ਨਾਮ ਜੀ?
ਮਨਪ੍ਰੀਤ ਹੈ।
ਮਨਪ੍ਰੀਤ। ਜੇ ਕਿਸੇ ਵੀਰ ਨੇ ਬਾਈ HMT ਲੈਣਾ 2511 ਤੇ ਜਾਂ ਟਰਾਲੀ ਲੈਣੀ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।